ਪਰੇਸ਼ਾਨੀਆਂ ਨੂੰ ਦੂਰ ਕਰਨ ਵਾਸਤੇ Punjabi thoughts, ਜਿਨ੍ਹਾਂ ਨੂੰ ਸੁਣ ਕੇ ਤੁਹਾਡੇ ਮਨ ਨੂੰ ਸੰਤੁਸ਼ਟੀ ਮਿਲ ਸਕਦੀ ਹੈ। ਨੰਬਰ ਇੱਕ, ਹੌਸਲਾ ਰੱਖ, ਸਭ ਠੀਕ ਹੋਵੇਗਾ। ਮਹੀਨਿਆਂ ਦੀ ਮਿਹਨਤ ਇੱਕ ਦਿਨ ਫਲ ਮਿਲੇਗਾ। ਬਸ ਸਬਰ ਰੱਖ, ਰੱਬ ਸਭ ਕੁਝ ਠੀਕ ਕਰੇਗਾ। ਨੰਬਰ ਦੋ, ਮੁਸ਼ਕਲਾਂ ਦਾ ਸਾਹਮਣਾ ਕਰਨਾ ਸਿੱਖੋ। ਜੋ ਲੋਕ ਪਾਣੀ ਨਾਲੋਂ ਡਰਦੇ, ਉਹ ਕਦੀ ਦਰਿਆ ਪਾਰ ਨਹੀਂ ਕਰਦੇ। ਹੌਸਲੇ ਵਾਲੇ ਤਾਂ ਤੂਫਾਨਾਂ ਨੂੰ ਵੀ ਜਿੱਤ ਲੈਂਦੇ ਹਨ। ਨੰਬਰ ਤਿੰਨ, ਹਾਰ ਕਦੇ ਵੀ ਆਖਰੀ ਨਹੀਂ ਹੁੰਦੀ। ਜ਼ਿੰਦਗੀ ਇੱਕ ਕਿਤਾਬ ਹੈ, ਹਾਰ ਸਿਰਫ਼ ਇੱਕ ਤਰਫ਼ ਨਹੀਂ ਹੁੰਦੀ। ਹੌਸਲਾ ਰੱਖ, ਅੱਗੇ ਕਈ ਜਿੱਤਣ ਦੇ ਮੌਕੇ ਆਉਣਗੇ। ਨੰਬਰ ਚਾਰ, ਖੁਦ 'ਤੇ ਵਿਸ਼ਵਾਸ ਰੱਖੋ। ਜਿਨ੍ਹਾਂ ਨੂੰ ਖੁਦ 'ਤੇ ਭਰੋਸਾ ਹੈ, ਉਹ ਦਿਨੇ ਚੜ੍ਹਿਆ ਚੰਨ ਵੀ ਛੂਹ ਲੈਂਦੇ ਹਨ। ਨੰਬਰ ਪੰਜ, ਮਿਹਨਤ ਨੂੰ ਆਪਣਾ ਸ਼ਿੰਗਾਰ ਬਣਾ ਲਓ, ਹੌਸਲੇ ਨਾਲ ਹਰ ਮੰਜ਼ਿਲ ਪਾ ਲਓ। ਰਾਹ ਮੁਸ਼ਕਲ ਜ਼ਰੂਰ ਹੈ, ਪਰ ਸਫਲਤਾ ਦੀ ਰੋਸ਼ਨੀ ਵੱਡੀ ਹੈ। ਨੰਬਰ ਛੇ, ਮਿਹਨਤ ਦੀ ਲਾਟਰੀ ਹਮੇਸ਼ਾ ਜਿੱਤਾਂਗੇ, ਸਿਰਫ਼ ਸਬਰ ਦੀ ਕਮੀ ਨਾ ਹੋਵੇ। ਇਹ ਕੁਝ ਪੰਕਤੀਆਂ ਜੋ ਤੁਹਾਨੂੰ ਮਜ਼ਬੂਤ ਬਣਾਉਣਗੀਆਂ ਅਤੇ ਕੁਝ ਪਰੇਸ਼ਾਨੀਆਂ ਨੂੰ ਮਨ ਵਿੱਚੋਂ ਬਦਲਣ ਦੀ ਕੋਸ਼ਿਸ਼ ਕਰਨਗੀਆਂ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੈ, ਲਾਈਕ ਕਰ ਦਿਓ ਅਤੇ ਆਪਣੀ ਰਾਏ ਕਮੈਂਟ ਬਾਕਸ ਵਿੱਚ ਲਿਖ ਦਿਓ। ਤਾਂ ਵੀਡੀਓ ਵੇਖਣ ਵਾਸਤੇ ਤੁਹਾਡਾ ਸਾਰਿਆਂ ਦਾ ਧੰਨਵਾਦ।